ਸੋਨਾਲੀਕਾ DI 750 ਵਾਲਾ ਕਿੰਨੇ ਮਾਡਲ ਹੈ ਜੀ?
ਇਹ 7 ਮਾਡਲ ਹੈ ਜੀ।
7 ਮਾਡਲ ਹੈ।
ਡਿਮਾਂਡ ਬਸ ਇੱਕੋ ਹੀ 2.30 ਦਾ ਦੇ ਦਾਂਗੇ।
2.30 ਦਾ ਦੇ ਦਾਂਗੇ ਬਾਈ, ਕਹਿੰਦਾ 2.75 ਹੈ ਡਿਮਾਂਡ, ਪੂਰਾ ਡਿਸਕਾਊਂਟ ਕਰਤਾ HMT ਦੀ।
ਸਾਰਾ ਰੀਜਨਲ ਟਰੈਕਟਰ ਆ।
35 ਗਿਆ। ਠੀਕ ਹੈ ਜੀ। ਪੁਰਾਣਾ ਪੁਰਾਣਾ ਖੁੰਡ ਤੇ ਪੁਰਾਣਾ ਖੁੰਡ ਤੇ ਪੁਰਾਣਾ ਖੁੰਡੀ ਪਾਈ ਕੇ ਟਰਾਈ ਮਾਰ ਕੇ ਲੈ।
ਸਾਰਾ ਟਰੈਕਟਰ ਰੀਜਨਲ ਆ।
ਹਰਿਆਣਾ ਨੰਬਰ ਓਰੀਜਨਲ ਆ ਬਈ, ਰੰਗ ਪੇਂਟ ਦਾ ਵੀ ਡਿਮਾਂਡ ਜੀ?
ਕਲਮ ਵੀ ਨਹੀਂ ਲੱਗੀ। ਡਿਮਾਂਡ 1.15।
ਲੈਣ ਦੇਣ ਬਈ?
ਪੂਰੇ ਲੱਖ ਦਾ ਦੇ ਦਾਂਗੇ ਬਈ।
ਪੂਰੇ ਲੱਖ ਦਾ।
ਹਾਂ।
ਜੀ ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾਂ ਨੂੰ। Talwandi Sabo ਪਹੁੰਚੇ ਜੀ ਟਰੈਕਟਰਾਂ ਦੀ ਮੰਡੀ ਤੇ, ਬਾਈ ਨਾਲ ਕਰਦੇ ਆ ਗੱਲਬਾਤ ਕਿੰਨੇ ਕੁ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ?
ਠੀਕ ਹੋ ਜੀ?
ਹਾਂ, ਵਧੀਆ ਬਾਈ।
ਕਿੰਨੇ ਕੁ ਟਰੈਕਟਰ ਹੈ ਜੀ ਅੱਜ?
ਆਹ ਸਾਰੇ ਆਪਣੇ ਕੋਲ ਹੀ ਆ ਜੀ।
ਠੀਕ ਆ ਜੀ, ਟਰੈਕਟਰ ਬਾਰੇ ਗੱਲਬਾਤ ਕਰੀਏ ਜੀ। ਸੋਨਾਲੀਕਾ DI 750 ਵਾਲਾ ਕਿੰਨੇ ਮਾਡਲ ਹੈ ਜੀ?
ਇਹ 7 ਮਾਡਲ ਹੈ ਜੀ।
7 ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ ਗਿਆ ਜੀ।
ਹਾਂ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਬਈ?
ਮੂਹਰਲੇ ਤਾਂ 90 ਪੈਸੇ ਹੀ ਪਏ ਆ, ਮਗਰਲੇ 45 ਕੁ ਪੈਸੇ ਆ।
ਹਾਂਜੀ, ਬਾਈਕ ਵਾਲੇ 45 ਪੈਸੇ ਆ।
ਹਾਂ, ਨੰਬਰ ਹਰਿਆਣੇ ਦਾ, ਇੰਜਨ ਗੇਅਰ ਦਾ ਸਹੀ ਆ।
ਨੰਬਰ ਟਰੈਕਟਰ ਦਾ ਬਈ? ਹਰਿਆਣੇ ਦਾ ਨੰਬਰ, ਸਿੰਪਲ ਸਟੀਅਰਿੰਗ ਹੈ ਜੀ।
ਹਾਂ, ਸਿੰਪਲ ਆ।
ਠੀਕ ਹੈ ਜੀ। ਡਿਮਾਂਡ ਜੀ?
ਡਿਮਾਂਡ ਬਸ ਇੱਕੋ ਹੀ 2.30 ਦਾ ਦੇ ਦਾਂਗੇ।
2.30 ਦਾ ਦੇ ਦਾਂਗੇ ਬਾਈ, ਕਹਿੰਦਾ 2.75 ਹੈ ਡਿਮਾਂਡ, ਪੂਰਾ ਡਿਸਕਾਊਂਟ ਕਰਤਾ।
ਹਾਂ
ਅੱਗ 'ਚ ਅੱਗ ਕੱਢਤੀ ਬਾਈ ਨੇ ਡਿਸਕਾਊਂਟ ਦੀ।
ਹਾਂ, ਆਹ ਪਾਵਰ ਟਰੈਕ ਆ।
ਪਾਵਰ ਟਰੈਕ ਆ ਗਿਆ ਜੀ 445, ਘੱਟ ਤੇਲ ਖਰਚੇ ਵਾਲਾ ਟਰੈਕਟਰ ਕਹਿੰਦੇ ਇਹਨੂੰ, ਡੀਜ਼ਲ ਸੇਵਰ।
ਹਾਂਜੀ, ਹਾਂ, 6 ਮਾਡਲ ਆ ਇਹ।
6 ਮਾਡਲ ਆ ਬਾਈ। ਨੰਬਰ ਬਈ ਇਹਦਾ?
ਇਹਦਾ ਨੰਬਰ ਰਾਜਸਥਾਨ ਦਾ।
ਰਾਜਸਥਾਨ ਦਾ। ਟਾਇਰ ਦਾ
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਵਾਹ ਕੇ ਲੈ ਜੇ ਭਾਵੇਂ ਅਗਲਾ।
ਠੀਕ ਹੈ ਜੀ, ਕੱਲੇ ਟਾਇਰ ਮੰਗਦਾ।
ਕੱਲੇ ਟਾਇਰ ਮੰਗਦਾ, ਟਾਇਰ ਘਸਿਆ।
ਠੀਕ ਹੈ ਜੀ। 6 ਮਾਡਲ ਚ ਬਾਈ, ਸਿੰਪਲ ਸਟੀਅਰਿੰਗ ਆ ਗਿਆ ਜੀ, ਸੈਂਟਰ ਗੇਅਰ ਦੇ ਵਿੱਚ ਆ ਗਿਆ ਜੀ।
ਹਾਂ ਹਾਂ
ਮਗਰਾਟ ਮਰੂਟ ਦਾ ਨਾਲ ਦੀ ਆ ਬਾਈ।
ਹਾਂ, ਮਗਰਾਟ ਨਾਲ ਦਿਆ, ਰੰਗ ਹੋਈ ਹੈ ਸ਼ੋ ਕੱਲੀ, ਬਾਕੀ ਸਾਰਾ ਰੰਗ ਨਾਲ ਦਾ।
ਠੀਕ ਆ ਜੀ।
ਇਹ ਵੀ 2K ਦੀ ਕਰਾਈ ਹੋਈ ਆ, ਵਧੀਆ ਗਰੰਟੀ ਆ ਰੰਗ ਦੀ।
ਵਧੀਆ ਕੁਆਲਿਟੀ ਵਾਲਾ ਰੰਗ ਆ।
ਹਾਂ,
ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਇੰਨੇ ਟਾਇਰਾਂ 'ਚ ਹੀ ਦੇ ਦਾਂਗੇ ਇਹਨੂੰ 2.35 ਦਾ। ਹਾਂ, ਇੱਕ ਸੌਰੀ 1.35 ਦਾ।
2.35 ਦਾ, 1.35 ਦਾ ਜੀ, 1.35 ਦਾ ਮਿਲ ਜੂ, 1.47 ਡਿਮਾਂਡ ਆ ਜੀ।
ਹਾਂ, 1.35 ਦਾ। ਹਾਂਜੀ, 6 ਮਾਡਲ ਹੈ।
ਠੀਕ ਆ ਜੀ। ਸਾਹਮਣੇ ਆ ਗਈ ਸਵਰਾਜ 735 FE 2 star ਦੇ ਵਿੱਚ, ਨੰਬਰ ਇਹਦਾ ਜੀ?
ਇਹਦਾ ਨੰਬਰ ਵੀ ਰਾਜਸਥਾਨ ਦਾ।
ਰਾਜਸਥਾਨ।
ਹਨੂਮਾਨਗੜ੍ਹ ਦਾ।
ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਬਈ?
ਮਗਰਲੇ ਟਾਇਰ ਹੈਗੇ 35 ਕੁ ਪੈਸੇ, ਮੂਹਰਲੇ ਅੱਧੇ ਆ।
ਹਾਂਜੀ, ਠੀਕ ਆ ਜੀ। ਔਰ ਸਮਗਰਾਟਾਂ ਵਾਲਾ ਪੁਰਾਣਾ ਲੋਹਾ, 98 ਮਾਡਲ।
ਇੰਜਨ ਗੇਅਰ ਦਾ ਇਹ ਵੀ ਚੰਗਾ। ਹਾਂ,
ਠੀਕ ਆ ਜੀ। ਡਿਮਾਂਡ ਇਹਦੀ?
ਇਹ ਟਰੈਕਟਰ ਆਪਾਂ ਦੇ ਦਿਆਂਗੇ
ਹਾਂਜੀ, 1.35 ਦਾ, 1.55 ਡਿਮਾਂਡ ਆ ਬਈ, 1,35,000 ਦਾ ਮਿਲ ਜੂ ਟਰੈਕਟਰ।
1,35,000 ਰੁਪਏ ਦਾ ਦੇ ਦਿਆਂਗੇ। ਹਾਂ
ਚੰਗਾ ਟਰੈਕਟਰ ਆ, ਇੰਜਨ ਗੇਅਰ ਦਾ ਤੇ ਰੰਗ ਵਗੈਰਾ ਦਾ।
ਹਾਂ,
ਸਾਹਮਣੇ ਜੀ ਮਹਿੰਦਰਾ ਆ ਗਿਆ ਜੀ, ਮਹਿੰਦਰਾ ਆ ਗਿਆ ਜੀ 265 DI।
18 model ਆ ਵੀ, ਸਾਰਾ ਟਰੈਕਟਰ ਓਰੀਜਨਲ ਆ।
ਹਰਿਆਣੇ ਦਾ ਨੰਬਰ ਆ ਜੀ।
ਪਿਛਲੇ ਟਾਇਰ ਪਏ ਆ ਮੰਨ ਲਾ ਨਵੇਂ ਵਰਗੇ। 90 95 ਪੈਸੇ।
ਠੀਕ ਆ ਜੀ। ਫਰੰਟ ਵਾਲੀ ਜੀ?
ਫਰੰਟ ਵਾਲੇ ਵੀ ਹੈਗੇ ਆ ਮੰਨ ਲਾ ਵੀ 80 90 ਪੈਸੇ ਟਾਇਰ।
ਹਰਿਆਣੇ ਦਾ ਨੰਬਰ, ਭੂਮੀ ਪੁੱਤਰ।
ਸਾਰਾ ਓਰੀਜਨਲ ਟਰੈਕਟਰ।
18 ਮਾਡਲ, ਕਿੰਨਾ ਕੁ ਚੱਲਿਆ ਹੋਊ ਜੀ?
ਇਹ ਮੀਟਰ ਤੇ ਦੇਖਣ ਵਾਲਾ।
ਠੀਕ ਆ ਜੀ।
ਹਾਂ।
ਠੀਕ ਆ। ਇਹ 18 ਮਾਡਲ ਆ, 18 ਮਾਡਲ ਹੀ
ਹਾਂ, 18 ਮਾਡਲ ਆ।
ਹੈ। ਠੀਕ ਹੈ ਜੀ।
ਇਹ ਬਾਬਾ 3.15 ਦਾ ਦੇਣਾ ਹੈ।
3.15 ਦਾ ਦੇਣਾ, 3.28 ਡਿਮਾਂਡ ਆ।
ਹਾਂ ਹਾਂ, ਸਾਰਾ ਟਰੈਕਟਰ ਓਰੀਜਨਲ, ਕਲਮ ਵੀ ਨੀ ਲੱਗੀ।
ਠੀਕ ਹੈ ਜੀ।
ਹਾਂ, ਫਾਰਮ ਟਰੈਕ 60 ਆਓ ਦਿਖਾ ਦੇ ਇੱਕ।
ਅੱਗੇ ਆ ਗਿਆ ਜੀ ਫਾਰਮ ਟਰੈਕ ਜੀ। ਇੱਕ ਆਹ ਦਿਖਾ ਦਿੰਦੇ ਆ, ਇਹਦੀ ਡਿਮਾਂਡ ਬਹੁਤ ਜ਼ਿਆਦਾ ਆ 35 ਵਾਲੇ ਦੀ, HMT ਦੀ।
ਸਾਰਾ ਓਰੀਜਨਲ ਟਰੈਕਟਰ ਆ,
35 11। ਠੀਕ ਹੈ ਜੀ। ਪੁਰਾਣਾ ਪੁਰਾਣਾ ਖੁੰਡ ਤੇ ਪੁਰਾਣਾ ਖੁੰਡ ਤੇ ਪੁਰਾਣਾ ਖੁੰਡੀ ਪਾਈ ਕੇ ਟਰਾਈ ਮਾਰ ਕੇ ਲੈ।
ਸਾਰਾ ਟਰੈਕਟਰ ਓਰੀਜਨਲ ਆ,
ਹਰਿਆਣਾ ਨੰਬਰ, ਰੀਜਨਲ ਆ ਬਈ, ਰੰਗ ਪੇਂਟ ਦਾ ਵੀ?
ਕਲਮ ਵੀ ਨੀ ਲੱਗੀ, ਕਲਮ ਵੀ ਨੀ ਲੱਗੀ।
ਠੀਕ ਆ ਜੀ। ਇਹ ਟਰੈਕਟਰ ਤਾਂ ਕਹਿੰਦੇ ਭਾਲੇ ਨਹੀਂ ਥਾਉਂਦੇ ਬਈ, ਉਹ ਟਰੈਕਟਰ ਆ ਜੀ। ਟਾਇਰਾਂ ਦੀ ਕੰਡੀਸ਼ਨ ਇਹਦੀ?
ਟਾਇਰਾਂ ਹੀ ਤੈਨੂੰ ਦਿਖੀ ਜਾਂਦੇ ਆ।
ਟਾਇਰ ਤਾਂ ਇਹਦੇ ਬਹੁਤ ਪਏ ਜੀ, ਮਗਰਲੇ ਟਾਇਰ ਪੈਸੇ 70 ਪੈਸੇ ਪਏ ਜੀ, ਚਾਰੇ ਟਾਇਰ 70 ਪੈਸੇ।
70 ਪੈਸੇ ਟਾਇਰ ਪਏ ਆ ਮਗਰਲੇ, ਚਾਰੇ ਟਾਇਰ 70 ਪੈਸੇ ਆ।
70 ਪੈਸੇ ਚਾਰੇ ਟਾਇਰ ਪਏ।
ਸਾਰਾ ਨਾਲ ਦਾ ਜੁਗਾੜ ਆ ਇਹਦੇ।
ਠੀਕ ਆ ਜੀ। ਤੇ ਮਾਡਲ 91, ਡਿਮਾਂਡ ਜੀ?
ਮਾਡਲ ਡਿਮਾਂਡ 1.15, ਪੂਰੇ ਲੱਖ ਦਾ ਦੇ ਦਾਂਗੇ ਬਈ।
ਲੈਣ ਦੇਣ ਬਈ? ਪੂਰੇ ਲੱਖ ਦਾ।
ਹਾਂ, ਸਾਰਾ ਟਰੈਕਟਰ ਓਰੀਜਨਲ ਆ।
ਠੀਕ ਆ ਜੀ। ਇਹ ਵੀ ਰੀਜਨਲ ਆ ਟਰੈਕਟਰ ਆ ਵੀ ਰੀਜਨਲ ਆ।
ਹਾਂ,
ਅੱਗੇ 60 ਦੀ ਗੱਲਬਾਤ ਕਰਦੇ ਆ।
ਇਹ 6 ਮਾਡਲ ਹੈ।
6 ਮਾਡਲ ਆ।
ਮੂਹਰਲੇ ਟਾਇਰ ਨਵੇਂ ਆ,
ਫਰੰਟ ਵਾਲੇ ਨਵੇਂ ਟਾਇਰ ਆ ਬਈ MRL ਦੇ। ਬਾਈਕ ਵਾਲੇ ਟਾਇਰ ਜੀ? ਬਾਈਕ ਵਾਲੇ 40 ਪੈਸੇ ਹੈਗੇ ਆ।
ਪਿਛਲੇ 40 45 ਪੈਸੇ ਹੈਗੇ ਆ।
ਨੰਬਰ ਇਹਦਾ ਜੀ?
ਨੰਬਰ ਹਰਿਆਣਾ ਬਈ।
ਹਰਿਆਣੇ ਦਾ ਨੰਬਰ ਆ।
ਹਾਂ, ਡਿਮਾਂਡ 2.5 ਲੱਖ ਆ ਬਈ, 2.40 ਦਾ ਦੇਣਾ ਬਈ।
6 ਮਾਡਲ ਆ। ਡਿਮਾਂਡ ਜੀ? ਲੈਣ ਦੇਣ ਬਈ? 240 ਦਾ ਜੀ।
ਹਾਂ, ਮੌਕੇ ਥੋੜਾ ਮੋਟਾ ਮਾਨਤਾਨ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਗੇ ਆ ਗਿਆ 35 ਵਾਲਾ ਸੋਨਾਲੀਕਾ।
ਅੱਗੇ 35 ਵਾਲਾ ਜੀ। ਸੋਨਾਲੀਕਾ DI 35 ਵਾਲਾ ਜੀ।
ਹਾਂ, ਟਾਇਰ ਇਹਦੇ ਵੀ ਚੰਗੇ ਆ, ਮੂਹਰਲੇ ਟਾਇਰ ਨਵੇਂ ਆ, ਮਗਰਲੇ 70 ਪੈਸੇ ਟਾਇਰ ਆ,
ਹਾਂਜੀ। ਬਾਈਕ ਵਾਲੇ 70 ਪੈਸੇ ਟਾਇਰ ਹੈਗੇ ਆ, ਸੈਂਟਰ ਗੇਅਰ ਗੁਡੀਅਰ ਦੇ ਟਾਇਰਾਂ 'ਚ।
ਗੁੱਡੀਅਰ ਦੇ ਟਾਇਰ ਆ। ਹਾਂ, ਨੰਬਰ ਹਰਿਆਣਾ ਬਈ,
ਨੰਬਰ ਇਹਦਾ ਜੀ ਟਰੈਕਟਰ ਦਾ? ਹਰਿਆਣੇ ਦਾ ਨੰਬਰ ਆ। ਸਿੰਗਲ ਕਲੱਚ ਜਾਂ ਡਬਲ ਜੀ?
2005 ਮਾਡਲ, ਇੰਜਨ ਗੇਅਰ ਦਾ ਚੰਗਾ ਟਾਇਰ ਆ।
ਸਿੰਗਲ ਕਲੱਚ, 5 ਮਾਡਲ ਆ, 1,95,000 ਡਿਮਾਂਡ ਆ। 1,70,000 ਦਾ ਜੀ।
1,70,000 ਦਾ ਦੇਣਾ ਬਈ ਆਪਾਂ।
ਠੀਕ ਆ ਜੀ।
ਹਾਂ,
ਅੱਗੇ ਜੀ ਦੇ ਦਾਂਗੇ, ਕੋਈ ਗੱਲ ਨਹੀਂ।
ਇਹ ਆ ਗਿਆ 2008 ਮਾਡਲ,
45 ਵਾਲਾ ਆ ਗਿਆ ਜੀ ਫਾਰਮ ਟਰੈਕ।
2008 ਮਾਡਲ ਆ, ਪਿਛਲੇ ਟਾਇਰ ਨਵੇਂ ਆ ਟਰੈਕਟਰ ਦੇ,
8 ਮਾਡਲ। ਠੀਕ ਆ ਜੀ।
ਮੂਹਰਲੇ ਹੈਗੇ ਆ ਟਰੈਕਟਰ ਦੇ ਅੱਧੇ ਟਾਇਰ।
ਠੀਕ ਆ ਜੀ।
ਹਾਂ, ਨੰਬਰ ਹਰਿਆਣਾ।
ਨੰਬਰ ਹਰਿਆਣੀ ਹੋਣਗੇ ਸਾਰੇ ਫਿਰ? ਠੀਕ ਆ ਜੀ। 8 ਮਾਡਲ ਦੀ ਡਿਮਾਂਡ ਜੀ?
ਇਹ 260 ਡਿਮਾਂਡ।
260 ਡਿਮਾਂਡ ਆ। ਡਬਲ ਕਲੱਚ ਆ ਬਈ?
ਹਾਂ, ਡਬਲ ਆ ਬਾਈ, ਪਿਛਲੇ ਟਾਇਰ ਨਵੇਂ ਆ ਗੁੱਡੀਅਰ ਦੇ।
ਠੀਕ
ਇਹ 2,40,000 ਦਾ ਦੇਣਾ ਆਪਾਂ।
ਠੀਕ ਆ ਜੀ। ਠੀਕ ਆ ਜੀ।
ਹਾਂ ਬਈ,
ਸਾਹਮਣੇ ਆ ਗਿਆ ਜੀ ਸੋਨਾਲੀਕਾ DI 745।
14 ਮਾਡਲ ਆ ਬਈ।
ਹਾਂਜੀ।
ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦੇ।
ਠੀਕ ਆ ਜੀ।
ਰਿਵਰਸ PTO ਆ।
ਹਾਂਜੀ।
ਤੇਲ ਵਾਲੀਆਂ ਬ੍ਰੇਕਾਂ।
ਹਾਂਜੀ।
ਸਾਈਡ ਗੇਅਰ ਆ।
ਠੀਕ ਆ ਜੀ।
ਲੋਨ ਵੀ ਹੋ ਜੂ ਜੇ ਕਿਸੇ ਨੇ ਕਰਾਉਣਾ ਤਾਂ।
ਲੋਨ ਵਗੈਰਾ ਹੋ ਜੂ। ਫਰੰਟ ਵਾਲੇ ਨਵੇਂ ਟਾਇਰ ਨੇ ਗੁੱਡੀਅਰ ਦੇ।
ਫਰੰਟ ਵਾਲੇ ਨਵੇਂ ਆ, ਪਿਛਲੇ ਅਪੋਲੋ ਦੇ ਹੈਗੇ 80 ਪੈਸੇ ਟਾਇਰ।
ਠੀਕ ਆ ਜੀ।
ਹਾਂ।
ਡਿਮਾਂਡ ਇਹਦੀ?
ਡਿਮਾਂਡ 3.30 ਆ।
3.30 ਡਿਮਾਂਡ ਆ। ਲੈਣ ਦੇਣ ਬਈ?
ਹਾਂ, ਬਸ ਆਪਾਂ 3 ਲੱਖ ਦਾ ਦੇਣੀ ਆ ਬਈ।
ਪੂਰੇ 3 ਲੱਖ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂ ਜੀ। ਅੱਗੇ ਜੀ?
ਅੱਗੇ ਆ ਗਿਆ ਇਹ ਸੋਨਾਲੀਕਾ 60 ਦਾ।
ਸੋਨਾਲਿਕਾ। ਠੀਕ ਆ ਜੀ, 60 ਵਾਲਾ ਵਰਲਡ ਟਰੈਕ।
ਹਾਂ, ਇਹ ਨੰਬਰ ਬਾਹਰ ਦਾ ਹੈਗਾ।
ਠੀਕ ਆ ਜੀ, 17 ਮਾਡਲ ਆ ਬਈ। ਡਿਮਾਂਡ ਇਹਦੀ ਕਿੰਨੀ ਹੈ?
ਡਿਮਾਂਡ 470 ਬਈ।
470 ਡਿਮਾਂਡ ਆ ਜੀ।
ਹਾਂ।
ਬਾਕੀ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਆਪਾਂ ਮੌਕੇ ਤੇ ਦੇ ਦਾਂਗੇ 440 ਦਾ ਬਈ।
ਠੀਕ ਆ ਜੀ।
ਹਾਂ।
ਤੇ ਕੰਟੈਕਟ ਨੰਬਰ ਜੀ ਆਪਣਾ?
ਕੰਟੈਕਟ ਨੰਬਰ 74030 33337।
ਹਾਂਜੀ। ਠੀਕ ਆ ਜੀ। ਇਹ ਬਈ HMT 3511 ਤੋਂ ਲੈ ਕੇ 60 ਵਾਲੇ ਸੋਨਾਲੀਕੇ ਤੱਕ ਇਹ ਨੰਬਰ ਤੇ ਕੰਟੈਕਟ ਕਰ ਲਿਓ। ਪੁਰਾਣਾ ਟਰੈਕਟਰ ਕੱਟਿਆ ਜਾਊ ਹੈ ਨਾ ਬਈ?
ਹਾਂ ਬਈ, ਕੱਟਿਆ ਜਾਊਗਾ।
ਠੀਕ ਹੈ ਜੀ। ਅੱਗੇ ਬਈ ਆਪਾਂ ਆ ਬਾਈ ਦਾ ਵੀ ਨੰਬਰ ਦੇ ਦਿੰਨੇ ਆ।
ਠੀਕ ਆ ਬਈ।
ਇਹ ਨੰਬਰ ਤੇ ਬਈ ਤੁਸੀਂ ਸਵਰਾਜ 735 ਤੋਂ ਲੈ ਕੇ ਸੋਨਾਲਿਕਾ DI 750, ਤਿੰਨ ਟਰੈਕਟਰ ਇੱਕ ਪਾਵਰ ਟਰੈਕ, ਇਹ ਤੇ ਕੰਟੈਕਟ ਕਰ ਲਿਓ। ਇਹਦਾ ਆਪਣਾ ਨੰਬਰ ਦੱਸ ਦਿਓ ਜੀ।
94175 78826।
ਹਾਂਜੀ। ਠੀਕ ਹੈ ਜੀ। ਸਕਰੀਨ ਤੇ ਬਈ ਦੋਨੇ ਨੰਬਰ ਚੱਲਣਗੇ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।